ਦੋਸਤੋ, ਕਣਕਾਂ ਦੇ ਨਿਸਾਰੇ ਦਾ ਸਮਾਂ ਲਾਗੇ ਆ ਗਿਆ ਹੈ। ਬੜੀਆਂ ਜ਼ਿਆਦੀਆਂ ਜਿਹੜੀਆਂ ਅਗੇਤੀਆਂ ਕਣਕਾਂ ਸੀ, ਉਹ ਹੁਣ ਨਿਸਰਨ ਲੱਗ ਪਈਆਂ ਨੇ ਜਾਂ ਪਛੇਤੀਆਂ ਜਿਹੜੀਆਂ ਨੇ, ਉਹਨਾਂ ਨੇ ਵੀ ਨਿਸਰਨ ਲੱਗ ਪੈਣਾ ਹੈ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ। ਤੇ ਇੱਥੇ ਹੁਣ ਉਹ ਦਿਨ ਆ ਗਏ ਨੇ ਜਦੋਂ ਬਹੁਤ ਸਾਰੇ ਜ਼ਿਮੀਂਦਾਰ ਅਵੇਸਲੇ ਹੋਣੇ ਸ਼ੁਰੂ ਹੋ ਜਾਂਦੇ ਨੇ, ਜਾਂ ਫਿਰ ਮੈਂ ਇੱਦਾਂ ਕਹਿ ਸਕਦਾ ਕਿ ਹੰਭ ਜਾਂਦੇ ਨੇ। ਖਾਦਾਂ ਪਾ ਪਾ ਕੇ, ਸਪਰੇਆਂ ਕਰ ਕਰਕੇ ਉਹ ਇੰਨਾ ਜ਼ਿਆਦਾ ਹੰਭ ਜਾਂਦੇ ਨੇ ਕਿ ਹੁਣ ਉਹਨਾਂ ਦੀ ਵਾਹ ਨਹੀਂ ਰਹਿੰਦੀ ਕਿ ਉਹ ਹੁਣ ਅੱਗੇ ਕੋਈ ਨਾ ਕੋਈ ਸਪਰੇਅ ਕਰ ਸਕਣ ਜਾਂ ਕਣਕ ਦਾ ਖਿਆਲ ਜਿਹੜਾ ਰੱਖ ਸਕਣ। ਪਰ ਇੱਥੇ ਹੁਣ ਉਹ ਦਿਨ ਆ ਗਏ ਨੇ ਦੋਸਤੋ ਜਦੋਂ ਆਪਾਂ ਘਿਓ ਕੱਢਣਾ ਹੈ। ਆਪਾਂ ਦਹੀਂ ਤੇ ਜਮਾ ਲਿਆ ਹੈ, ਆਪਾਂ ਦੁੱਧ ਵੀ ਚੋ ਲਿਆ, ਦੁੱਧ ਨੂੰ ਜਮਾ ਵੀ ਲਿਆ, ਖੱਟਾ ਵੀ ਲਾ ਲਿਆ, ਸਾਰਾ ਕੁਝ ਕਰ ਲਿਆ ਹੈ ਤੁਸੀਂ, ਪਰ ਤੁਸੀਂ ਓਨਾ ਕਰਦੇ ਹੀ ਹੰਭ ਗਏ ਹੋ। ਤੇ ਤੁਸੀਂ ਘਿਓ ਜਦੋਂ ਕੱਢਣਾ ਹੈ, ਉਹਨੂੰ ਇੰਨੀ ਜ਼ਿਆਦਾ ਕਾਹਲੀ ਦੇ ਵਿੱਚ ਜਾਂ ਇੰਨੇ ਜ਼ਿਆਦਾ ਅਵੇਸਲੇਪਣ ਦੇ ਨਾਲ ਆਪਾਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਜਿਹੜਾ ਤੁਹਾਡਾ ਘਿਓ ਹੈ, ਉਹ ਲੱਸੀ ਦੇ ਵਿੱਚ ਹੀ ਰਹਿ ਜਾਂਦਾ ਹੈ। ਜਿਹੜੇ ਤੁਹਾਡੇ ਦਾਣੇ ਨੇ, ਜਿਹੜਾ ਤੁਹਾਡੀ ਖੁਰਾਕ ਬਣਨੀ ਸੀ, ਉਹ ਨਾੜ ਦੇ ਵਿੱਚ ਹੀ ਰਹਿ ਜਾਂਦੀ ਹੈ, ਤੁਹਾਡੇ ਦਾਣਿਆਂ ਦੇ ਵਿੱਚ ਉਹ ਨਹੀਂ ਜਾਂਦੀ। ਉਹਨੂੰ ਦਾਣਿਆਂ ਦੇ ਵਿੱਚ ਆਪਾਂ ਕਿਵੇਂ ਲਿਆਉਣਾ ਹੈ, ਉਹ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ। ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਪੂਰਾ ਐਂਡ ਤੱਕ ਵੇਖਿਓ ਜੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਇਹੋ ਜਿਹੀਆਂ ਜਾਣਕਾਰੀਆਂ ਜਿਹੜੀਆਂ ਫ੍ਰੀ ਦੇ ਵਿੱਚ ਆਪਣੇ ਫੋਨ ਤੇ ਪਾਉਣ ਦੇ ਵਾਸਤੇ। ਜ਼ਿਆਦਾ ਹੰਬਣ ਦੀ ਲੋੜ ਨਹੀਂ ਹੁੰਦੀ। ਬਹੁਤ ਵਧੀਆ ਝਾੜ ਲੈਣ ਦੇ ਵਾਸਤੇ ਆਪਾਂ ਨੂੰ ਕੁਝ ਖਿਆਲ ਰੱਖਣ ਦੀ ਲੋੜ ਹੁੰਦੀ ਹੈ, ਕੁਝ ਤਜਰਬੇ ਵਰਤਣ ਦੀ ਲੋੜ ਹੁੰਦੀ ਹੈ, ਕੁਝ ਟੈਕਨੀਕਾਂ ਵਰਤਣ ਦੀ ਲੋੜ ਹੁੰਦੀ ਹੈ, ਜਿਨ੍ਹਾਂ ਦੇ ਨਾਲ ਆਪਾਂ ਫਸਲ ਦਾ ਝਾੜ ਵਧਾ ਸਕਦੇ ਹਾਂ। ਇਹ ਟੈਕਨੀਕਾਂ ਹੀ ਇੱਕ ਇੱਦਾਂ ਦੀ ਚੀਜ਼ ਨੇ ਜਿਨ੍ਹਾਂ ਨੇ ਆਪਣੇ ਝਾੜ ਜਿਹੜੇ ਕਣਕਾਂ ਦੇ, ਝੋਨਿਆਂ ਦੇ ਵਧਾ ਕੇ ਇੱਥੋਂ ਇੱਥੇ ਤੱਕ ਲੈ ਕੇ ਆਉਂਦੇ ਨੇ। ਕਈ ਵਾਰੀ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਲੋੜ ਵੀ ਨਹੀਂ ਹੁੰਦੀ, ਆਪਾਂ ਉਹ ਕਰੀ ਜਾਂਦੇ ਹਾਂ। ਮੰਨ ਕੇ ਚੱਲੋ ਜਿਵੇਂ ਲੋੜ ਹੁਣ ਇਸ ਸਮੇਂ ਆਪਣੇ ਕੋਲ ਟਰੈਕਟਰ ਹੈਗੇ ਨੇ, ਆਪਾਂ ਜ਼ਮੀਨ ਟਰੈਕਟਰ ਦੇ ਨਾਲ ਵਾਹ ਸਕਦੇ ਹਾਂ, ਤੇ ਫਿਰ ਕੀ ਲੋੜ ਹੈ ਆਪਾਂ ਨੂੰ ਕਿ ਆਪਾਂ ਹਲ ਦੇ ਨਾਲ ਜ਼ਮੀਨ ਵਾਹੀਏ? ਕੀ ਲੋੜ ਹੈ ਆਪਾਂ ਕਿ ਆਪਾਂ ਜ਼ਿਆਦਾ ਖਪਾ ਕਰੀਏ? ਬਿਲਕੁਲ ਇਸੇ ਤਰ੍ਹਾਂ ਹੀ ਕੁਝ ਚੀਜ਼ਾਂ ਜਿਹੜੀਆਂ ਨਹੀਂ ਆਪਾਂ ਨੂੰ ਚਾਹੀਦੀਆਂ, ਜਿਨ੍ਹਾਂ ਦੀ ਲੋੜ ਨਹੀਂ ਗੀ, ਜਿਨ੍ਹਾਂ ਦੇ ਬਦਲੇ ਦੇ ਵਿੱਚ ਆਪਾਂ ਬਹੁਤ ਥੋੜ੍ਹੀ ਮਿਹਨਤ ਦੇ ਨਾਲ ਤੇ ਦਸ ਵੀਹ ਗੁਣਾ ਘੱਟ ਪੈਸਿਆਂ ਦੇ ਨਾਲ ਆਪਾਂ ਜ਼ਿਆਦਾ ਝਾੜ ਲੈ ਸਕਦੇ ਹਾਂ, ਉਹਨਾਂ ਨੂੰ ਛੱਡ ਕੇ ਜਿਨ੍ਹਾਂ ਦੇ ਵਿੱਚੋਂ ਡੀਲਰਾਂ ਨੂੰ ਜ਼ਿਆਦਾ ਕਮਾਈ ਹੁੰਦੀ ਹੈ, ਕਈ ਵਾਰੀ ਆਪਾਂ ਉਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਉਹਨਾਂ ਦੇ ਪਿੱਛੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ ਤੇ ਆਪਣੀ ਮਿਹਨਤ ਵੀ ਜ਼ਿਆਦਾ ਆਪਾਂ ਲਾਉਂਦੇ ਹਾਂ, ਆਪਣੇ ਪੈਸੇ ਵੀ ਜ਼ਿਆਦਾ ਲਾਉਂਦੇ ਹਾਂ, ਤੇ ਕਈ ਵਾਰੀ ਆਪਾਂ ਐਂਡ ਤੇ ਜਾ ਕੇ ਹੁੱਸ ਜਾਂਦੇ ਹਾਂ, ਹੰਭ ਜਾਂਦੇ ਹਾਂ। ਸੋ ਕਣਕ ਦੇ ਜਿਹੜੇ ਸ਼ੁਰੂਆਤੀ ਦਿਨ ਸੀ, ਸਟੈਮ ਐਕਸਟੈਂਸ਼ਨ ਤੱਕ ਜਾਂ ਜੁਆਇੰਟਿੰਗ ਸਟੇਜ ਤੱਕ, ਉਹਦੇ ਵਿੱਚ ਕਣਕ ਨੂੰ ਲਾਰਜ ਲੀਵਸ ਦੇ ਵਾਸਤੇ, ਯਾਨੀ ਕਿ ਪੱਤੇ ਚੌੜੇ ਕਰਨ ਦੇ ਵਾਸਤੇ, ਰੈਪਿਡ ਗਰੋਥ ਦੇ ਵਾਸਤੇ ਤੇ ਡਿਵੈਲਪਮੈਂਟ ਦੇ ਵਾਸਤੇ ਪੌਦੇ ਦੀ ਦੇ ਵਾਸਤੇ ਨਾਈਟ੍ਰੋਜਨ ਦੀ ਜ਼ਰੂਰਤ ਸੀ, ਤੇ ਐਨਰਜੀ ਦੇ ਵਾਸਤੇ ਪੌਦੇ ਦੀ ਦੇ ਵਾਸਤੇ ਗਰੋਥ ਲਈ, ਡਿਵੈਲਪਮੈਂਟ ਦੇ ਵਾਸਤੇ ਨਾਲ ਦੀ ਨਾਲ ਫਾਸਫੋਰਸ ਦੀ ਜ਼ਰੂਰਤ ਸੀ। ਪਲਾਂਟ ਵਾਟਰ ਰੈਗੂਲੇਟਰ ਤੇ ਸਟਰਕਚਰਲ ਇੰਟੀਗ੍ਰਿਟੀ ਦੇ ਵਾਸਤੇ ਪੋਟਾਸ਼ੀਅਮ ਦੀ ਜ਼ਰੂਰਤ ਸੀ। ਪੌਦੇ ਦੇ ਵਿੱਚ ਝਾੜ ਵਧਾਉਣ ਵਾਲੇ ਗੁਣ ਪੈਦਾ ਕਰਨ ਦੇ ਵਾਸਤੇ ਤੇ ਨਾਲ ਦੀ ਨਾਲ ਦਾਣਿਆਂ ਦੀ ਵਧੀਆ ਕੁਆਲਿਟੀ ਬਣਾਉਣ ਦੇ ਵਾਸਤੇ ਸਲਫਰ ਦੀ ਲੋੜ ਸੀ। ਪੌਦਿਆਂ ਦੇ ਵਿੱਚ ਫੋਟੋਸਿੰਥੈਟਿਕ ਦਾ ਸਟਰਕਚਰ ਬਣਾਉਣ ਦੇ ਵਾਸਤੇ, ਯਾਨੀ ਕਿ ਮੰਨ ਕੇ ਚੱਲੋ ਕਿ ਸੋਲਰ ਪੈਨਲ ਜਿਹੜੇ ਨੇ, ਉਹ ਪੈਨਲ ਪੌਦਿਆਂ ਦੇ ਉੱਤੇ ਫਿੱਟ ਕਰਨ ਦੇ ਵਾਸਤੇ, ਨਾਲ ਦੀ ਨਾਲ ਐਂਜ਼ਾਈਮ ਦੇ ਸਟਰਕਚਰ, ਪ੍ਰੋਟੀਨ ਬਣਾਉਣ ਦੇ ਵਾਸਤੇ ਮੈਗਨੀਜ਼ ਦੀ ਲੋੜ ਸੀ, ਤੇ ਨਾਈਟ੍ਰੋਜਨ ਨੂੰ ਕਮ ਕਰਨ ਦੇ ਵਾਸਤੇ ਪੌਦਿਆਂ ਦੇ ਵਿੱਚ ਮੈਟਾਬੋਲਿਜ਼ਮ ਨੂੰ ਕੰਮ ਕਰਨ ਦੇ ਵਾਸਤੇ, ਪ੍ਰੋਟੀਨ ਨੂੰ ਕੰਮ ਕਰਨ ਦੇ ਵਾਸਤੇ ਜ਼ਿੰਕ ਦੀ ਲੋੜ ਸੀ। ਪਰ ਇਹ ਜਿਹੜੇ ਤੱਤ ਨੇ ਮੋਟੇ-ਮੋਟੇ ਆਪਾਂ ਪਹਿਲਾਂ ਜ਼ਮੀਨਾਂ ਦੇ ਵਿੱਚ ਆਪਣੀਆਂ ਦੇ ਵਿੱਚ ਹੈਗੇ ਨੇ ਜਾਂ ਫਿਰ ਆਪਾਂ ਜ਼ਮੀਨਾਂ ਦੇ ਵਿੱਚ ਹੁਣ ਪਾਏ ਨੇ, ਇਹਨਾਂ ਦੇ ਵਿੱਚੋਂ ਜ਼ਿਆਦਾ ਮਾਤਰਾ ਦੇ ਵਿੱਚ ਆਪਾਂ ਯੂਰੀਆ ਦਿੱਤੀ ਏ, ਫਾਸਫੋਰਸ ਦੇ ਵਾਸਤੇ ਆਪਾਂ ਡੀਏਪੀ ਪਾਈਏ ਤੇ ਪੋਟਾਸ਼ ਵੀ ਆਪਾਂ ਕਣਕ ਦੇ ਵਿੱਚ ਜਿਹੜੀ ਉਹ ਪਾ ਦਿੱਤੀ ਏ। ਇਸ ਕਰਕੇ ਉਹ ਜਿਹੜੇ ਤੁਹਾਡੇ ਕੰਮ ਨੇ ਪਿੱਛੇ ਹੋ ਚੁੱਕੇ ਨੇ। ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਬੰਨੇ ਜਿਹੜਾ ਆਪਾਂ ਚੱਲਣਾ ਹੈ, ਜੋ ਜੋ ਪੌਦਿਆਂ ਦੇ ਵਿੱਚ ਹੁਣ ਹੈਗਾ ਏ ਉਹਨੂੰ ਕੱਢ ਕੇ ਆਪਾਂ ਦਾਣਿਆਂ ਦੇ ਵਿੱਚ ਭਰਨਾ ਹੈ ਤੇ ਉਹਦੇ ਵਾਸਤੇ ਆਪਾਂ ਨੂੰ ਸਭ ਤੋਂ ਜਿਹੜੀ ਵੱਡੀ ਮਾਤਰਾ ਦੇ ਵਿੱਚ ਤਿੰਨ ਤੋਂ ਚਾਰ ਤੱਤ ਚਾਹੀਦੇ ਹੁੰਦੇ ਨੇ। ਪਹਿਲੇ ਨੰਬਰ ਤੇ ਉਹਨਾਂ ਦੇ ਵਿੱਚ ਆਉਂਦੀ ਏ ਪੋਟਾਸ਼, ਦੂਸਰੇ ਨੰਬਰ ਤੇ ਮੈਗਨੀਸ਼ੀਅਮ, ਤੀਸਰੇ ਨੰਬਰ ਤੇ ਬੋਰੋਨ ਤੇ ਚੌਥੇ ਨੰਬਰ ਤੇ ਥੋੜੀ ਮਾਤਰਾ ਦੇ ਵਿੱਚ ਨਾਈਟ੍ਰੋਜਨ। ਪੋਟਾਸ਼ ਉਹ ਤੱਤ ਹੈ ਜਿਹਨੇ ਪੌਦਿਆਂ ਦੇ ਪੱਤਿਆਂ ਦੇ ਵਿੱਚ ਪਈ ਖੁਰਾਕ ਨੂੰ ਕੱਢ ਕੇ ਸਿੱਟੇ ਦੇ ਦੋਧੇ ਦੇ ਵਿੱਚ ਜਾ ਕੇ ਭਰਨਾ ਹੈ। ਬੋਰੋਨ ਉਹ ਚੀਜ਼ ਹੈ ਜਿਹਨੇ ਦਾਣੇ ਦਾ ਸਟਰਕਚਰ ਬਣਾਉਣਾ ਹੈ, ਦਾਣੇ ਨੂੰ ਤਾਕਤਵਰ ਕਰਨਾ ਹੈ, ਦਾਣੇ ਦੀ ਛਿੱਲ ਬਣਾਉਣੀ ਹੈ, ਦਾਣੇ ਦਾ ਆਕਾਰ ਬਣਾਉਣਾ ਹੈ, ਦਾਣੇ ਦਾ ਸਾਈਜ਼ ਬਣਾਉਣਾ ਹੈ। ਬੋਰੋਨ ਨੇ ਉਹ ਸਾਰੇ ਕੰਮ ਕਰਨੇ ਨੇ। ਤੇ ਮੈਗਨੀਸ਼ੀਅਮ ਉਹ ਚੀਜ਼ ਹੈ ਜਿਹਨੇ ਪੱਤਿਆਂ ਦੇ ਵਿੱਚ ਕਲੋਰੋਫਿਲ ਨੂੰ ਬਣਾਉਣ ਦੇ ਵਾਸਤੇ ਮਦਦ ਕਰਨੀ ਹੈ। ਪੱਤੇ ਤੁਹਾਡੇ ਐਂਡ ਤੱਕ ਜ਼ਿਆਦਾ ਹਰੇ ਭਰੇ ਰਹਿਣ, ਪੱਤਿਆਂ ਦੇ ਵਿੱਚ ਗਰੀਨਰੀ ਜਿਹੜੀ ਹੈ ਜ਼ਿਆਦਾ ਦੇਰ ਤੱਕ ਵਧੀਆ ਤਰੀਕੇ ਦੇ ਨਾਲ ਮੇਨਟੇਨ ਰਵੇ, ਉਹ ਮੈਗਨੀਸ਼ੀਅਮ ਨੇ ਕੰਮ ਕਰਨਾ ਹੈ। ਤੇ ਨਾਈਟ੍ਰੋਜਨ ਜਿਹੜੀ ਹੈ ਉਹਨੇ ਪੋਟਾਸ਼ ਨੂੰ ਪੱਤਿਆਂ ਦੇ ਵਿੱਚ ਫਾਸਟ ਤੁਰਨ ਦੇ ਵਿੱਚ ਮਦਦ ਕਰਨੀ ਹੈ। ਫਾਸਟ ਜਿਹੜੀ ਨਾਈਟ੍ਰੋਜਨ ਆਪਾਂ ਦਿੰਦੇ ਆ ਨਾ ਬਹੁਤ ਥੋੜੀ ਮਾਤਰਾ ਦੇ ਵਿੱਚ, ਉਹ ਇਸ ਕਰਕੇ ਹੁਣ ਇਸ ਸਮੇਂ ਨਾਲ ਹੁੰਦੀ ਹੈ ਕਿ ਜਿਹੜੀ ਪੋਟਾਸ਼ ਹੈ ਉਹਦੀ ਗਤੀ ਜਿਹੜੀ ਹੈ, ਉਹ ਤੀਬਰਤਾ ਜਿਹੜੀ ਹੈ ਉਹਦੀ ਪੌਦਿਆਂ ਦੇ ਵਿੱਚ ਵੱਧਦੀ ਹੈ। ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਖਾਦਾਂ ਥੱਲੇ ਪਾਈਆਂ ਨੇ, ਤੁਸੀਂ ਪੋਟਾਸ਼ ਵੀ ਪਾਈਏ, ਤੁਸੀਂ ਜਿਹੜਾ ਮਰਜ਼ੀ ਤੱਤ ਥੱਲੇ ਪਾਇਆ ਹੈ, ਪਰ ਤੁਹਾਨੂੰ ਇੱਥੇ ਆ ਕੇ ਇਹ ਜਿਹੜੀਆਂ ਸਪਰੇਆਂ ਜ਼ਰੂਰ ਲਾਜ਼ਮੀ ਕਰਨੀਆਂ ਹੀ ਚਾਹੀਦੀਆਂ ਨੇ ਕਣਕ ਦੇ ਉੱਤੇ ਇਹਨਾਂ ਸੀਜ਼ਨਾਂ ਦੇ ਵਿੱਚ। ਵੇਖੋ, ਹਰ ਇੱਕ ਸੀਜ਼ਨ ਦੇ ਵਿੱਚ ਪਿਛਲੇ ਸੀਜ਼ਨ ਦੀ ਜਿਹੜੀ ਸਪਰੇਅ ਆ ਉਹ ਕਦੇ ਵੀ ਮੈਚ ਨਹੀਂ ਕਰ ਸਕਦੀ। ਜੇਕਰ ਅਸੀਂ ਤੁਹਾਨੂੰ ਕੁਝ ਦੱਸਦੇ ਹਾਂ ਤਾਂ ਉਹ ਇਸ ਸੀਜ਼ਨ ਦੇ ਹਿਸਾਬ ਦੇ ਨਾਲ, ਇਸ ਟੈਂਪਰੇਚਰ ਦੇ ਹਿਸਾਬ ਦੇ ਨਾਲ, ਇਸ ਸੀਜ਼ਨ ਦੇ ਵਿੱਚ ਲੱਗੀਆਂ ਕਣਕ ਦੀਆਂ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜ਼ਿਆਦੀ ਮਾਤਰਾ ਦੇ ਵਿੱਚ ਕਿਹੜੀਆਂ ਵੈਰਾਈਟੀਆਂ ਲੱਗੀਆਂ ਨੇ ਤੇ ਉਹਨਾਂ ਦੇ ਉੱਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਨੂੰ ਜ਼ਿਆਦਾ ਸੂਟ ਕਰਨਗੀਆਂ, ਕਿਹੜੇ-ਕਿਹੜੇ ਤੱਤ ਆਪਾਂ ਨੂੰ ਕਿਹੜੇ ਸਮੇਂ ਦੇ ਵਿੱਚ ਦੇਣੇ ਚਾਹੀਦੇ ਨੇ। ਤੱਤ ਤੇ ਭਾਵੇਂ ਤੁਸੀਂ ਜਿੰਨੇ ਮਰਜ਼ੀ ਥੱਲੇ ਪਾਏ ਨੇ, ਨਾਈਟ੍ਰੋਜਨ ਤੁਸੀਂ ਤਿੰਨ ਤਿੰਨ ਚਾਰ ਚਾਰ ਤੋੜੇ ਯੂਰੀਆ ਜਿਹੜੀ ਪਾ ਵੀ ਦਿੱਤੀ ਏ, ਪਰ ਤਾਂ ਵੀ ਇੱਥੇ ਆ ਕੇ ਆਪਾਂ ਨੂੰ ਥੋੜੀ ਜਿਹੜੀ ਮਾਤਰਾ ਦੇ ਵਿੱਚ ਆਪਾਂ ਨਾਈਟ੍ਰੋਜਨ ਨਾਈਟ੍ਰੋਜਨ ਜਿਹੜੀ ਨਾਈਟ੍ਰੇਟ ਫਾਰਮ ਦੇ ਵਿੱਚ ਦੇਣੇ ਆ ਪੌਦਿਆਂ ਨੂੰ, ਉਹ ਇੱਕ ਟੀਕਾ ਹੁੰਦਾ ਹੈ ਤਾਂ ਜੋ ਉਹ ਜਿਹੜੀ ਖੁਰਾਕ ਰੁਕੀ ਏ ਪੌਦਿਆਂ ਦੇ ਵਿੱਚ ਉਹ ਫਾਸਟ ਗਰੋ ਹੋਣੀ ਸ਼ੁਰੂ ਹੋ ਜਾਵੇ, ਚੱਲਣੀ ਸ਼ੁਰੂ ਹੋ ਜਾਵੇ ਤੇ ਆਪਾਂ ਨੂੰ ਝਾੜ ਦੇ ਵਿੱਚ ਉਸ ਖੁਰਾਕ ਮਿਲਣ ਦੇ ਕਾਰਨ ਪੌਦਿਆਂ ਨੂੰ ਆਪਾਂ ਨੂੰ ਜਿਹੜਾ ਝਾੜ ਹੈ ਆਪਣੀ ਫਸਲ ਦਾ ਉਹ ਚੰਗਾ ਵੇਖਣ ਨੂੰ ਮਿਲੇ। ਸੋ ਸਪਰੇਅ ਕਿਹੜੀ ਕਰਨੀ ਹੈ ਇੱਥੇ ਆਪਾਂ ਜਾਂਦੇ ਤੁਸੀਂ ਮੈਗਨੀਸ਼ੀਅਮ ਸਲਫੇਟ ਡੇਢ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਤੇ ਜ਼ਿੰਕ ਸਲਫੇਟ ਡੇਢ ਤੋਂ ਦੋ ਸੌ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਦੋਵਾਂ ਚੀਜ਼ਾਂ ਨੂੰ ਮਿਕਸ ਕਰਕੇ ਸਪਰੇਅ ਕਰ ਲਓ ਪਹਿਲਾਂ। ਪਰ ਜੇਕਰ ਤੁਹਾਡੀ ਕਣਕ ਦੇ ਵਿੱਚ ਗ੍ਰੀਨਰੀ ਪੂਰੀ ਹੈਗੀ ਏ, ਕੋਈ ਪੀਲਾਪਣ ਨਹੀਂਗਾ, ਕੋਈ ਤੁਹਾਨੂੰ ਪਲੱਤਣ ਕਣਕ ਦੇ ਵਿੱਚ ਨਜ਼ਰ ਨਹੀਂ ਆਉਂਦੀ, ਤਾਂ ਫਿਰ ਇਹ ਜਿਹੜੀ ਸਪਰੇਅ ਆ ਤੁਸੀਂ ਸਕਿਪ ਕਰ ਦੇਣੀ ਹੈ। ਉਸ ਕਣਕ ਦੇ ਵਿੱਚ ਤੁਸੀਂ ਇਹ ਸਪਰੇਅ ਨਹੀਂ ਕਰਨੀ। ਉੱਥੇ ਆਪਾਂ ਕਰਨਾ ਹੈ ਹਰ ਇੱਕ ਉਸ ਕਣਕ ਦੇ ਵਿੱਚ ਜਿਹੜਾ ਨਸਾਰਾ ਕਰੀ ਜਾਂਦੀ ਹੈ, ਨਸਾਰੇ ਤੋਂ ਪਹਿਲਾਂ ਐਨ ਪੀ ਕੇ ਤੇਰਾਂ।
ਜ਼ੀਰੋ ਪੰਤਾਲੀ ਪਲੱਸ ਇਹਦੇ ਨਾਲ ਬੋਰੋਨ। ਤੇਰਾਂ ਜ਼ੀਰੋ ਪੰਤਾਲੀ ਜਿਹੜੀ ਇਹ ਆਪਾਂ ਦੋ ਕਿਲੋ ਤੋਂ ਘੱਟ ਇੱਕ ਕਿੱਲੇ ਦੇ ਵਿੱਚ ਨਹੀਂ ਪਾਉਣੀ, ਤੇ ਮਾੜੀ ਕੰਪਨੀ ਦਾ ਜੇਕਰ ਤੁਸੀਂ ਐਨ ਪੀ ਕੇ ਕਰੋਗੇ ਤਾਂ ਹੋ ਸਕਦਾ ਤੁਹਾਡੀ ਕਣਕ ਦੀਆਂ ਨੋਕਾਂ ਵੀ ਸੜ ਜਾਣ। ਯਾਦ ਕਰ ਲਿਓ ਜੇ ਆਪਣੀਆਂ ਉਹ ਦੋ ਤਿੰਨ ਸਾਲ ਪਹਿਲਾਂ ਵਾਲੀਆਂ ਵੀਡੀਓ ਜਿਨ੍ਹਾਂ ਦੇ ਵਿੱਚ ਡੁਪਲੀਕੇਟ ਐਨ ਪੀ ਕੇ ਜਿਹੜੇ ਵਿਕਦੇ ਉਹਨਾਂ ਦੀ ਆਪਾਂ ਪਹਿਚਾਣ ਤੁਹਾਨੂੰ ਦੱਸੀ ਸੀ, ਉਹੋ ਜਿਹੇ ਐਨ ਪੀ ਕੇ ਜਿਹੜੇ ਨੇ ਉਹਨਾਂ ਤੋਂ ਤੁਸੀਂ ਬਚਾਅ ਕਰਨਾ ਹੈ ਖਰੀਦਣ ਲੱਗਿਆਂ। ਤੇ ਬੋਰੋਨ ਦੀ ਜਿਹੜੀ ਡੋਜ਼ ਲੈਣੀ ਹੈ ਸੱਤਰ ਤੋਂ ਅੱਸੀ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ, ਇਹਦੀ ਡੋਜ਼ ਨਹੀਂ ਵਧਾਉਣੀ। ਜੇਕਰ ਇੱਕ ਸੌ ਵੀਹ ਗ੍ਰਾਮ ਪਾਉਣਾ ਚਾਹੁੰਦੇ ਹੋ, ਡੇਢ ਸੌ ਗ੍ਰਾਮ ਪਾਉਣਾ ਚਾਹੁੰਦੇ ਹੋ, ਤਾਂ ਫਿਰ ਇਹਦੀ ਜਿਹੜੀ ਸਪਰੇਅ ਆ ਉਹ ਤੁਹਾਨੂੰ ਕੱਲੀ ਕਰਨੀ ਪਊਗੀ ਐਨ ਪੀ ਕੇ ਨੂੰ ਛੱਡ ਕੇ। ਜਿਹੜੀ ਆਪਣਾ ਤੇਰਾਂ ਜ਼ੀਰੋ ਪੰਤਾਲੀ ਹੈ ਉਹਦੇ ਤੋਂ ਇਲਾਵਾ ਜੇਕਰ ਤੁਸੀਂ ਇਹਦੀ ਇੰਨੀ ਡੋਜ਼ ਪਾਉਣੀ ਚਾਹੁੰਦੇ ਹੋ, ਜੇਕਰ ਜ਼ਿਆਦਾ ਹੀ ਤੁਹਾਡੇ ਘਾਟ ਆਉਂਦੀ ਹੈ ਬੋਰੋਨ ਦੀ, ਪੱਤੇ ਕੁੰਡੇ ਹੁੰਦੇ ਨੇ ਐਂਡ ਦੇ ਵਿੱਚ ਜਾ ਕੇ, ਤਾਂ ਫਿਰ ਕੱਲੀ ਦੀ ਸਪਰੇਅ ਕਰੋਗੇ ਤਾਂ ਉਹਦੇ ਤੁਹਾਨੂੰ ਜ਼ਿਆਦਾ ਵਧੀਆ ਰਿਜ਼ਲਟ ਮਿਲਣਗੇ। ਪਰ ਜੇਕਰ ਕੱਲੀ ਦੀ ਕਰੋਗੇ ਤਾਂ ਉਹਦੇ ਨਾਲ ਕਣਕ ਵੀ ਜ਼ਿਆਦਾ ਭੱਜੇਗੀ, ਦੋ ਤਿੰਨ ਸਪਰੇਆਂ ਕਰੋਗੇ। ਇਸ ਕਰਕੇ ਸਪਰੇਅ ਬੋਰੋਨ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਹੀ ਮਿਕਸ ਕਰਕੇ ਤੁਸੀਂ ਕਰ ਲਓ ਤੇ ਸਪਰੇਆਂ ਦੋ ਕਰ ਲਓ। ਇਹਦੇ ਤੋਂ ਬਾਅਦ ਦੇ ਵਿੱਚ ਵੀ ਅਗਲੀ ਸਪਰੇਅ ਕਰਨੀ ਹੈ, ਉਹ ਕਿਹੜੀ ਕਰਨੀ ਹੈ ਉਹਦੇ ਬਾਰੇ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਤੁਹਾਨੂੰ ਸਪਰੇਅ ਜਿਹੜੀ ਰੈਕਮੈਂਡ ਕਰਾਂਗੇ। ਫਿਲਹਾਲ ਇਹ ਜਿਹੜੀ ਸਪਰੇਅ ਆ ਹਰ ਇੱਕ ਉਸ ਕਣਕ ਦੇ ਉੱਤੇ ਜਿਹੜੀ ਤੁਹਾਡੀ ਨਸਾਰਾ ਕਰੀ ਜਾਂਦੀ ਹੈ ਉਹਦੇ ਉੱਤੇ ਜ਼ਰੂਰ ਇਹਦੀ ਇੱਕ ਸਪਰੇਅ ਕਰੋ, ਰਿਜ਼ਲਟ ਜਿਹੜੇ ਤੁਹਾਨੂੰ ਦਿਖਾਈ ਦੇਣਗੇ ਉਹ ਤੁਸੀਂ ਝਾੜ ਦੇ ਉੱਤੇ ਜਾ ਕੇ ਨੋਟ ਕਰੋਗੇ ਕਿ ਤੁਹਾਨੂੰ ਕਿੰਨਾ ਜ਼ਿਆਦਾ ਫਰਕ ਨਜ਼ਰ ਆਊਗਾ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਹੁਣ ਤੱਕ ਆਪਣੀਆਂ ਪਹਿਲੀਆਂ ਜਿਹੜੀਆਂ ਸਪਰੇਆਂ ਉਹ ਯੂਜ਼ ਕੀਤੀਆਂ ਨੇ, ਕਣਕਾਂ ਦੇ ਉੱਤੇ ਕੀਤੀਆਂ ਨੇ, ਉਹਨਾਂ ਦੀਆਂ ਕਣਕਾਂ ਦੇ ਜਿਹੜੇ ਆਪਾਂ ਨੂੰ ਹੁਣ ਰਿਸਪੌਂਸ ਮਿਲੀ ਜਾਂਦੇ ਨੇ ਕਿ ਸਿੱਟੇ ਜ਼ਿਆਦਾ ਲੰਬੇ ਨੇ, ਤੇ ਜਿਨ੍ਹਾਂ ਨੇ ਉਹ ਸਪਰੇਆਂ ਨਹੀਂ ਕੀਤੀਆਂ ਜਾਂ ਜਿਹੜੇ ਕਿੱਲਿਆਂ ਦੇ ਵਿੱਚ ਸਪਰੇਆਂ ਨਹੀਂ ਕੀਤੀਆਂ ਉੱਥੇ ਸਿੱਟਿਆਂ ਦੀ ਲੰਬਾਈ ਜਿਹੜੀ ਉਹ ਛੋਟੀ ਏ। ਸੋ ਇਸੇ ਤਰ੍ਹਾਂ ਹੀ ਬਿਲਕੁਲ ਤੁਹਾਨੂੰ ਇਹਦੇ ਵੀ ਜਿਹੜੇ ਰਿਜ਼ਲਟ ਨੇ ਉਹ ਝਾੜ ਤੇ ਜਾ ਕੇ ਪਤਾ ਲੱਗਣਗੇ। ਜਿਹੜੇ ਕਿੱਲਿਆਂ ਦੇ ਵਿੱਚ ਤੁਸੀਂ ਇਹ ਆਪਣੀਆਂ ਸਪਰੇਆਂ ਨਹੀਂ ਕਰੋਗੇ ਉੱਥੇ ਫਰਕ ਵੇਖ ਲਿਓ ਜੀ, ਤੇ ਜਿੱਥੇ ਤੁਸੀਂ ਸਪਰੇਆਂ ਕਰੋਗੇ ਉਹ ਜਿਹੜਾ ਫਰਕ ਹੈ ਤੁਸੀਂ ਵੱਖਰਾ ਵੱਢ ਕੇ ਵੇਖ ਲਿਓ ਜੇ ਕਿ ਤੁਹਾਨੂੰ ਕਿੰਨਾ ਕੁ ਫਰਕ ਜਿਹੜਾ ਨਜ਼ਰ ਆਉਂਦਾ ਹੈ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ, ਭੈਣਾਂ ਭਰਾਵਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਜੀ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।